ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਵੀਰੇ ਕੇਸਰ ਸਿੰਘ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ, ਨੇੜੇ ਸ਼ੇਰਪੁਰ ਵੀਰੇ।
ਠੀਕ ਹੈ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ ਆ ਗਿਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਹਾਂਜੀ ਬਾਈ। ਵੀਰੇ ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਅਠਾਈ ਅੱਠ ਸੌ ਉੱਨੀ ਜੀ।
ਜਿਹੜਾ ਅੱਜ ਆਪਾਂ ਵੱਛੀ ਵਿਕਾਊ ਕਰੀ ਹੈ ਜਰਸੀ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ। ਇਹ ਦੂਜਾ ਵੀਰੇ।
ਦੂਜਾ ਸੂਆ। ਤੇ ਕੈ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਇਹਨੂੰ ਅੱਠ ਦਿਨ ਹੋ ਗਏ ਵੀਰੇ।
ਅੱਛਾ, ਅੱਠ ਦਿਨ ਹੋ ਗਏ ਸੂਈ ਨੂੰ।
ਹਾਂਜੀ
ਹੁਣ ਸ਼ਾਮ ਦਾ ਟਾਈਮ ਆ, ਬੱਚਾ ਬੰਨਣ ਵਾਲੀ ਪਸਮਾ ਚ ਆ ਗਈ ਹੈਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲੇ ਕਿੰਨੇ ਟਾਈਮ ਤੋਂ ਜਰਸੀਆਂ ਦੇ ਫਿਰ ਆਪਣੇ ਕੋਲੇ?
ਇਹ ਵੀਰੇ ਆਪਣੇ ਕੋਲ ਜਦ ਪੰਜਵਾਂ ਸੂਆ ਉਹ ਜਰਸੀ ਤੇ ਮੰਨ ਘਰ ਦੀ ਹੋਈ, ਘਰ ਦੀ ਬਰੀਡ ਆ ਵੀਰੇ।
ਅੱਛਾ, ਪਹਿਲੀ ਜਿਹੜੀ ਵਹਿੜ ਖੜੀ ਆ।
ਹਾਂ
ਅੱਛਾ, ਕਹਿਣ ਦਾ ਭਾਵ ਮਗਰ ਦੀ ਗਾਹਾਂ ਬੱਚੀਆਂ ਬੱਚੀਆਂ ਤਿਆਰ ਕਰੀ ਜਾਂਦੇ ਆ।
ਹਾਂ, ਬੱਚੇ ਕਾ ਕਾ ਬੱਚੀ ਗੱਭਣ ਹੋ ਗਈ ਪੰਜ ਮਹੀਨਿਆਂ ਦੀ।
ਅੱਛਾ, ਇਹ ਬੱਚੀ ਗੱਭਣ ਹੋ ਗਈ, ਇੱਕ ਇਹ ਹੋ ਗਈ, ਤੇ ਬਾਕੀ ਫਿਰ ਨਾ ਇੱਕ ਤੋਂ ਆਪਾਂ ਵੇਚ ਦਿੰਦੇ, ਜ਼ਿਆਦਾ ਹੋ ਜਾਣਾ ਹਨਾ ਜੀ।
ਹਾਂ, ਮਗਰ ਬੇਟੀ ਨਾਲ। ਹਾਂ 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 ਵੀਰੇ, ਵੇਚਦੇ ਨੇ। ਹਾਂ,
ਤੇ ਕਹਿੰਦਾ ਵਾ ਅੰਦਾਜ਼ਾ ਲੈ, ਜਿਵੇਂ ਹੁਣ ਪਹਿਲੀ ਗਾਂ ਖੜੀ ਆ, ਉਹ ਤਾਂ ਕਾਫੀ ਸੂਏ ਚ ਲੱਗਦੀ, ਕਿੰਨੇ ਕੁ ਦੁੱਧ ਤੇ ਗਈ ਹੈ ਗਾਂ ਉਹ?
ਉਹ ਵੀਰੇ ਹੈਗੇ ਸਤਾਈ ਅਠਾਈ ਲੀਟਰ ਦੇ ਯਾਰ।
ਅੱਛਾ, ਛੱਬੀ ਸਤਾਈ ਕਿਲੋ ਦੁੱਧ ਜਿਹੜਾ ਕਹਿ ਦਿੰਦੇ ਘਰੇਲੂ ਬੰਦਾ ਵਿੱਚ ਕਹਿੰਦੇ ਅਸੀਂ ਚੋਂਦੇ ਨਹੀਂ, ਵੀ ਆਪਣਾ ਇਸ ਵਹਿੜ ਤੋਂ ਪੱਚੀ ਛੱਬੀ ਕਿਲੋ ਦੁੱਧ ਇਹਦਾ ਚੋਇਆ ਵਾ।
ਹਾਂਜੀ ਬਈ, ਹੁਣ ਵੀ ਇਹ ਵੀਰੇ ਪੰਜ ਮਹੀਨੇ ਦੀ ਗੱਭਣ ਆ।
ਅੱਛਾ ਅੱਛਾ, ਇਹਦਾ ਰਵਾ ਹੀ ਗਾਂ ਦੀ ਗਾਂ ਆਪਾਂ ਤਿਆਰ ਕਰੀ ਜਾਂਦੇ ਪਰ ਉਹ ਸੀਮਨ ਵਗੈਰਾ ਤਾਂ ਨਹੀਂ ਯਾਦ ਕੁਛ ਕਿਹੜਾ ਲੱਗਿਆ ਵਾ?
ਇਹਦੇ ਇਹਦੇ ਲਈ ਅਠਾਰਾਂ ਲੀਟਰ ਦੁੱਧ ਆ ਹੁਣ। ਹਾਂ, ਗਾਹਾਂ ਦੀ ਗਾਹਾਂ ਗਾਹਾਂ ਦੀ। ਨਾ ਵੀਰੇ, ਸੀਮਨ ਨਹੀਂ ਕੋਈ ਜ਼ਿਆਦਾ।
ਅੱਛਾ, ਉਹ ਡਾਕਟਰ ਕਹਿਣਾ ਡਾਕਟਰ ਟੀਕਾ ਭਰ ਜਾ ਬਸ, ਵੀ ਬੜਾ ਧਿਆਨ ਜਾਣੀ ਰੱਖਿਆ ਐਡਾ।
ਹਾਂ, ਠੀਕ ਹੈ, ਠੀਕ ਹੈ। ਹਾਂ, ਨਾ ਨਾ ਵੀਰੇ, ਨਹੀਂ ਕਹਿੰਦੇ ਮੈਂ ਐਵੇਂ ਕਹਿੰਦੀ ਵੀ ਫਲਾਣਾ ਠੀਕ।
ਅੱਛਾ, ਜਿਹੜੀ ਹੁਣੇ ਬੱਚੀ ਆ ਸੂਈ ਆ ਦੂਜਾ ਸੂਆ, ਅੱਜ ਇਹਨੂੰ ਹੋ ਗਿਆ ਅੱਠ ਦਿਨ ਸੂਈ ਨੂੰ, ਤੇ ਦੁੱਧ ਹੁਣ ਚੋਣ ਦਾ ਕਿੰਨਾ?
ਹਾਂ, ਦੂਜਾ ਜੀ। ਅੱਠ ਦਿਨ ਜੀ। ਦੁੱਧ ਵੀਰੇ ਆਪਾਂ ਬਾਈ ਲੀਟਰ ਦੁੱਧ ਤਿਆਰ ਹੈ ਥੱਲੇ, ਆਪਾਂ ਇੱਕੀ ਕਹਿ ਕੇ ਦੇਵਾਂਗੇ।
ਕਹਿ ਅੱਛਾ, ਕਹਿਣ ਦਾ ਭਾਵ ਬੰਦਾ ਲੀਟਰ ਆਪਦਾ ਘਰੋਂ ਲੈ ਆਵੇ।
ਮੈਂ ਕਿਹਾ ਯਾਰ ਕੰਡਾ ਲਿਆਵੇ ਨਾਲ ਚੱਕਾ ਉਹਦਾ।
ਅੱਛਾ, ਦਸ ਲੀਟਰ ਤੋਂ ਤਾਂ ਨਹੀਂ ਘਟਦਾ?
ਕੰਡਿਆਂ ਤੇ ਵੀਰੇ, ਕੰਡੇ ਤੇ ਵੀਹ ਆ, ਲੀਟਰਾਂ 'ਚ ਇੱਕੀ ਬਾਈ।
ਚੱਲ ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਦਸ ਲੀਟਰ ਤੋਂ ਦੁੱਧ ਬਾਹਰ ਟਾਈਮ ਦਾ ਹਾਜ਼ਰ ਆ।
ਹਾਂ, ਵੀਹ ਤੋਂ ਬਾਹਰ ਆਪਾਂ ਵੀਹ ਕਹਿ ਕੇ ਦੇਵਾਂਗੇ।
ਅੱਛਾ, ਸੌਦਾ ਕਰ ਲੇ, ਟਾਈਮ ਤੋਂ ਟਾਈਮ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ
ਹਾਂਜੀ ਨਾ, ਜੇ ਯਾਰ ਦੁੱਧ ਪਾਈਆ ਘੱਟ ਹੋਇਆ, ਆਪਾਂ ਕਿਰਾਏ ਦੇ ਪੈਸੇ ਦੇ ਕੇ ਵਾਪਸ ਮੁੜਾਂਗੇ ਨੂੰ ਜਾ ਕੇ।
ਜੀ। ਸੋ ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਕਰਨੀ ਸੀ, ਪਸਮਾ ਦੇ ਵਿੱਚ ਬੱਚਾ ਬੰਨਣ ਵਾਲੀ ਆ ਗਈ ਹਨਾ।
ਹਾਂਜੀ, ਆਹ ਬੱਚਾ ਬੰਨਿਆ ਨੂੰ ਵੀਰੇ।
ਤੇ ਧਾਰਾ ਧੂਰਾ ਫਿਰ ਆਉਂਦਾ ਨਜ਼ਾਰਾ ਚੋਣ ਦਾ।
ਮਾਂ ਕੀ ਅੰਤਰ ਆ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਵੀ ਮਾਰ ਕੇ ਦਿਖਾਉਂਦੇ ਪਏ ਆ। ਤੇ ਸੋਹਣਾ ਸਾਫ ਸੁਥਰਾ ਵੀਰੇ ਮੋਟਾ ਮੋਟਾ ਚੋਣਾ, ਤੇ ਨਿਆਣਾ ਵੈਸੇ ਆਪਾਂ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਸੋ ਵੀਰੋ ਚੋਣ ਦੇਖੋ ਯਾਰ, ਕਿਆ ਬਾਤ ਆ, ਬਾ ਠੀਕ ਹੈ, ਕਾਹਨੂੰ ਤੇਰ ਮਾਰਾ ਡੋਲਣਾ। ਤੇ ਕਹਿੰਦਾ ਵਾ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ ਹਨਾ।
ਹਾਂਜੀ
ਤੇ ਰੇਟ ਬਾਈ ਇਹਦੇ ਵੇਚਣ ਵਾਲਾ ਕੀ ਰੱਖਿਆ?
ਵੀਰੇ, ਕੋਈ ਗੱਲ ਕਰਾਉਣੀ ਆ?
ਬਾ ਵੇਚਣੀ ਕਿੰਨੇ ਦੀ ਆ?
ਆਪਾਂ ਰੁਪਈਆ ਪਚਾਸੀ ਹਜ਼ਾਰ ਦੇਵਾਂਗੇ।
ਤੇ ਦੋ ਟਾਈਮ ਚਵਾ ਕੇ ਦੇਵੇਂਗਾ?
ਮਾਂ ਦੋ ਦੇ ਵੀ ਤਿੰਨ ਟਾਈਮ, ਚਾਰ ਟਾਈਮ, ਜਿੰਨਾ ਜੀ ਕਰਦਾ ਅਗਲੇ ਦੀ ਦੁੱਧ ਥੱਲੇ ਹੋ ਗਈ ਲੈ ਜੀ।
ਅੱਛਾ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਤੋਰੀ ਬਾਹਰ ਨੂੰ।
ਕਰ ਦਾਂਗੇ ਵੀਰੇ, ਕਰ ਦਾਂਗੇ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਟੋਆ ਵਗੈਰਾ ਦੇਖ ਸਕਦੇ ਹੋ, ਕਾਫੀ ਕਲਰ ਦੇ ਵਿੱਚ ਜਰਸੀ ਆ ਗਈ, ਦੂਜਾ ਸੂਆ ਸੂਈ ਵੀ ਹੋਮ ਬਰੀਡ ਆ ਗਈ ਬਾਈਆਂ ਦੀ। ਤੇ ਮੇਨ ਗੱਲ ਘਰੇ ਗਾਂ ਖੜੀ ਆ, ਉਹ ਤੋਂ ਬਾਈਆਂ ਨੇ ਗਾਂ ਤਿਆਰ ਕਰ ਲਈ। ਦੂਜਾ ਸੂਆ ਸੂਈ ਆ, ਪਚਾਸੀ ਹਜ਼ਾਰ ਲੀਟਰ ਡੱਬਾ ਆਪਦਾ ਨਾਲ ਲੈ ਕੇ ਆਇਓ, ਦੋ ਟਾਈਮ ਚੋ ਕੇ ਲੈ ਕੇ ਜਾਓ। ਜੇਕਰ ਦੁੱਧ ਘਟਦਾ ਬਾਈ ਕਹਿੰਦਾ ਗੱਡੀ ਦਾ ਖਰਚਾ ਤੇਲ ਦਾ ਆਪਾਂ ਦੇਵਾਂਗੇ ਜਮਾਂ। ਤੇ ਬਾਕੀ ਹੋਰ ਗੱਲ ਨਹੀਂ ਵੀਰੇ, ਜਿੱਥੇ ਜੀ ਕਰਦਾ ਉੱਥੇ ਰੋਕ ਲਓ ਹਨਾ।
ਹਾਂ ਬਈ, ਜਿਵੇਂ ਮਰਜ਼ੀ ਕਰ ਲਾ।
ਸੋ ਆਹ ਦੇਖੋ ਯਾਰ ਧਾਰਾ ਜੀ ਕਰਦਾ ਜਿੱਥੇ ਮਾਰੀ ਚੱਲੋ, ਇਹ ਨਹੀਂ ਗੱਲ ਕੋਈ ਬਾਜ਼ਾਰ ਛੱਡਿਆ ਵਾ ਬੱਚਾ ਆਪਾਂ ਤਾਂ ਲਾਦਾ ਕਿਉਂਕਿ ਪਸਮਾ ਦੇ ਵਿੱਚ ਆ ਗਈ ਮੂਹਰੇ ਬੰਨਣਾ। ਤੇ ਪਚਾਸੀ ਹਜ਼ਾਰ ਚ ਵੀ ਮਾਨਤਾਨ ਕਰ ਦੂ। ਤੇ ਬਾਕੀ ਹੋਰ ਗੱਲ ਬਾਈ ਕੱਦ ਕੁੱਦ ਵੀ ਚੰਗਾ ਗਾਂ ਦਾ ਹਨਾ।
ਹਾਂਜੀ ਵੀਰੇ, ਪੂਰਾ ਫੁੱਲ ਆ ਯਾਰ, ਆਮ ਜਰਸੀ ਨੂੰ ਬਹੁਤ ਵੱਡਾ।
ਜੀ। ਸੋ ਕਹਿੰਦਾ ਵਾ ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਤਿਆਰ ਕਰਨੀ ਹੈ, ਅਸੀਂ ਐਂ ਕਰਨਾ, ਸੋ ਆਹ ਗਾਂ ਤੁਹਾਡੇ ਘਰੇ ਚਲੀ ਗਈ ਤੇ ਜਮਾਂ ਇਹਨੇ ਰੰਗ ਬੰਨ ਦੇਣਾ, ਦੁੱਧ ਵਾਲੇ ਦਾ ਨਜ਼ਾਰੇ ਲਿਆ ਦੂਗੀ। ਪਚਾਸੀ ਚੋਂ ਵੀਰ ਮਾਨਤਾਨ ਕਰ ਦੇਣਗੇ। ਤੇ ਮੇਨ ਜਿਹੜੀ ਗੱਲ ਇੱਕ ਦੱਸੀਏ, ਬਾਈਆਂ ਦੇ ਘਰ ਦੀ ਜੰਮੀ ਪਲੀ ਗਾਂ ਗਈ। ਤੇ ਜਦੋਂ ਤੁਹਾਡੇ ਘਰੇ ਜੋ ਬਹੁਤ ਵੀਰ ਕਹਿੰਦੇ ਕਿ ਅਸੀਂ ਘਰੇਲੂ ਗਾਂ ਲੈਣੀ ਆ ਯਾਰ ਜਮਾਂ, ਹੁਣ ਇਹ ਗਾਂ ਇੱਥੇ ਵਾਤਾਵਰਨ ਦੇ ਵਿੱਚ ਚੱਲੀ ਹੈ, ਇੱਥੋਂ ਜਾ ਕੇ ਜਦੋਂ ਅੱਗੇ ਟਿਕ ਗਈ ਇਹਨੇ ਦੁੱਧ ਦੇ ਨਜ਼ਾਰੇ ਲੈਣੇ। ਕਾਹ ਵੱਛੀ ਖੜੀ ਆ ਤੇ ਇੱਕ ਉਹ ਖੜੀ ਆ, ਪਰ ਬਾਈਆਂ ਨੇ ਗੌਰ ਨਹੀਂ ਰੱਖੀ ਵਾਲੀ ਵੀ ਕਿਹੜਾ ਸੀਮਨ ਆ ਫਲਾਨਾ, ਇਹਦਾ ਹੁਣ ਨਾਂ ਚੱਕ ਦਈਏ ਪੰਜਾਹ ਜ਼ੀਰੋ ਬਾਹਠ ਪੈਂਤੀ ਗਿਆਰਾਂ ਉਨਾਹਠ ਗਿਆਰਾਂ, ਕੋਈ ਫਾਇਦਾ ਨਹੀਂ। ਤੇ ਬਾਕੀ ਵੀਰ ਦੇ ਪਸ਼ੂ ਵਗੈਰਾ ਦੇਖੋ ਵੀ ਸਾਰੇ ਫਿਰ ਚੰਗੇ ਹੀ ਆ। ਮੱਝ ਵੀ ਫਿਰ ਇੱਕ ਹੀ ਰੱਖੀ ਆਪਾਂ, ਚੰਗੀ ਰੱਖੀ ਆ ਬਸ, ਹਨਾ?
ਹਾਂ ਵੀਰੇ, ਚੰਗੀ।
ਅੱਛਾ, ਕਿੰਨੇ ਕੁ ਦੁੱਧ ਦੀ ਮੱਝ ਰੱਖੀ ਬੈਠੇ ਫਿਰ ਘਰੇ?
ਇਹਦਾ ਹੈਗਾ ਵੀਰੇ ਉੱਨੀ ਵੀਹ ਲੀਟਰ।
ਅੱਛਾ, ਕਹਿੰਦਾ ਵਾ ਵੀ ਅਠਾਰਾਂ ਕਿਲੋ ਤੋਂ ਬਾਹਰ ਮੱਝ ਤੇ ਵੀਹ ਤੋਂ ਬਾਹਰ ਗਾਂ।
ਖੁੱਲਾ ਡੁੱਲਾ। ਹਾਂ, ਆ ਜਾ ਕੱਟੀ ਦੇਖਾ ਤੂੰ।
ਅੱਛਾ, ਕਿਹੜੇ ਸੀਮਨ ਦੀ ਆ ਗਈ ਇਹ?
ਇਹਦੀ ਆਪਣੇ ਏ ਬੀ ਸ਼ਰਤ ਦੀ ਯਾਰ ਵੀਰਾ ਵੀਰਾ ਵਾਲੀ ਨਹੀਂ, ਇਹਦੀ ਆਪਣਾ ਇਹਦੀ ਇਹਦੀ ਯਾਰ ਸੂਰਵੀਰ ਦੀ ਸੂਰਵੀਰ ਦੀ ਸੂਰਵੀਰ ਦੀ ਸੂਰਵੀਰ ਦੀ ਹੈ ਨਾਲ ਜੀਵਨ ਆਪਣੇ ਕੋਲ ਸੂਰਵੀਰ ਦੀ ਹੈ।
ਅੱਛਾ, ਬਾੜਾ ਮੱਲਾ ਉਹ ਦਸ਼ਮੇਸ਼ ਦੇ ਦਸ਼ਮੇਸ਼ ਡੇਅਰੀ ਵਾਲੇ ਦੇ। ਅੱਛਾ ਅੱਛਾ, ਹੁਣ ਗਾਹਾਂ ਫਿਰ ਆਪਾਂ ਗਾਂਆਂ ਦੇ ਵੀ ਗੌਰ ਰੱਖਿਓ, ਸੀਮਨ ਵਗੈਰਾ ਚੰਗੇ ਹਨਾ ਜੀ।
ਹਾਂ ਹਾਂ, ਐ ਨਹੀਂ ਕਰਾਂਗੇ ਬਾਈ। ਇਹ ਵੀ ਸਾਰੀ ਢਾਈ ਮਹੀਨਿਆਂ ਦੀ ਆ।
ਸਰ ਢਾਈ ਮਹੀਨੇ ਦੀ ਵੀ ਗਰੋਥ, ਫਿਰ ਪਸ਼ੂ ਦੋ ਚਾਰ ਰੱਖਿਆ ਵੀ ਰੱਖੇ ਸਾਂਭ ਕੇ ਜਾਵਾਂ ਹਨਾ।
ਰੱਖੇ ਸਾਂਭ ਕੇ ਵਧੀਆ ਹੈ।
ਸੋ ਵੀਰੋ ਜਾਨਵਰ ਵਗੈਰਾ ਦੇਖੋ ਬਾਈ ਦੇ ਚੰਗੇ ਆ, ਅੱਗੇ ਪੱਚੀ ਕਿਲੋ ਤੋਂ ਬਾਹਰ ਗਾਂ ਫਿਰਦੀ ਆ ਤੇ ਇਹਦੇ ਥੱਲੇ ਦਾ ਬਾਈ ਵੀਹ ਕਿਲੋ ਜਮਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ।
ਜਮਾ ਐਨ ਬਾਈ।
ਨੰਬਰ ਬੋਲ ਜੀ ਆਪਣਾ।
ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਸੋ ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਆਪਣਾ ਆ ਗਿਆ ਸੰਗਰੂਰ। ਵੀਡੀਓ ਦੇਖਣ ਲਈ।